ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ, ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ, ਖੜੇ ਹਾਂ ਸ਼ਹਿਰ ਤਲਵੰਡੀ ਸਾਬੋ, ਜੋ ਕਿ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਜਿੱਥੇ ਕਿ ਛੇ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਮੇਲਾ ਚੱਲ ਰਿਹਾ ਸੀ ਘੋੜੇ ਘੋੜੀਆਂ ਦਾ ਤੇ ਪਸ਼ੂ ਪੰਛੀਆਂ ਦੇ ਪਸ਼ੂ ਧਨ ਦਾ, ਤੇ ਅੱਜ ਲਾਸਟ ਦਿਨ ਆ ਇਹ, ਤੇ ਸਾਰਾ ਦਿਖਾਉਣੇ ਆ ਮੇਲਾ ਤੁਹਾਨੂੰ ਵੀ ਲਾਸਟ ਦਿਨ ਤੇ ਕਿੱਦਾਂ ਦਾ ਰਿਹਾ, ਕਿੱਦਾਂ ਦੇ ਪ੍ਰਬੰਧ ਰਹੇ, ਤੇ ਸਾਰਾ ਤੁਹਾਨੂੰ ਮੇਲਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਇੱਕ ਵੀ ਇਹ ਮੇਲਾ ਅੱਜ ਜਿਹੜਾ ਲਾਸਟ ਦਿਨ ਆ ਵੀ ਕਿੱਦਾਂ ਦੇ ਰਹੇ, ਵੀ ਕਿਵੇਂ ਮੇਲਾ ਇਹ ਹੈ ਨਾ। ਸਾਰੇ ਲੋਕਾਂ ਦੇ ਲੈਨੇ ਆ ਵਿਚਾਰ। ਲੈ ਵੀ ਮਿੱਤਰੋ, ਅੱਜ ਅਖੀਰਲਾ ਦਿਨ ਹੈ ਇਹ ਮੇਲੇ ਦਾ ਤਲਵੰਡੀ ਸਾਬੋ ਸ੍ਰੀ ਦਮਦਮਾ ਸਾਹਿਬ।
ਖਰੀਦੋ ਫਰੋਖਤ ਚੱਲ ਰਹੀ ਆ।
ਤੇ ਪੂਰਾ ਮਤਲਬ ਕਿ ਸੌਦੇਬਾਜ਼ੀਆਂ ਹੋ ਰਹੀਆਂ ਵਛੇਰੀਆਂ ਦੀਆਂ, ਘੋੜਿਆਂ ਦੀਆਂ, ਡੌਗਸ ਦੀਆਂ, ਤੇ ਇੱਧਰ ਮੇਲੇ ਤੇ ਵੀ ਲੋਕਾਂ ਦੀ ਪੂਰੀ ਚਹਿਲ ਪਹਿਲ ਆ।
ਇੱਧਰ ਦਿਖਾ ਕੀ ਚੱਲ ਰਿਹਾ।
ਕੋਈ ਧਲਾਰਾ, ਕੋਈ ਸੰਗਲੀ, ਕੋਈ ਪਟਾ ਅਲੱਗ-ਅਲੱਗ ਖਰੀਦ ਰਹੇ ਆ ਹਨਾ, ਜਿੰਨੇ ਭਰਾ ਇੱਥੇ ਪਹੁੰਚੇ ਦੂਰ ਨੇੜੇ, ਤੇ ਮੇਲੇ ਦਾ ਪੂਰਾ ਆਨੰਦ ਮਾਣ ਰਹੇ ਤੇ ਪੂਰੀ ਖਰੀਦਾ ਖਰਾਦੀ ਚੱਲ ਰਹੀ ਆ। ਅਣਖ ਚੈਨਲ ਆ ਬਾਈ ਜੀ ਆਪਣਾ, ਤੇ ਪੂਰਾ ਚੱਲ ਰਿਹਾ ਇੱਥੇ ਮੇਲੇ ਦੇ ਵਿੱਚ ਪੂਰੀ ਰੌਣਕ ਆ, ਤੇ ਗੱਡੀ ਇੱਕ ਆ ਰਹੀ ਹੈ, ਇੱਕ ਜਾ ਰਹੀ ਆ।
ਬਾਬਾ ਮਿਣੀ ਜਾਂਦਾ ਸੀ, ਉਹ ਮਿਣਤੀ ਵੀਡੀਓ ਬਣਾ ਲਿਆ ਕਰ।
ਆ ਬਾਬਾ ਵੀ ਕਹਿੰਦਾ ਪੂਰਾ ਮਿਣ ਕੇ ਲਵਾਂਗੇ, ਪੈਸੇ ਗਿਣ ਕੇ ਤੇ ਰੱਸਾਂ ਮਿਣ ਕੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਣਖ ਚੈਨਲ ਤੇ ਬਾਈ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਤੇ ਕਿਵੇਂ ਰਿਹਾ ਮੇਲਾ? ਵਿਛੜਨ ਲੱਗਿਆ ਅੱਜ ਹਨਾ, ਤੇ ਕਿਵੇਂ ਰਿਹਾ ਮੇਲੇ ਦੇ ਇੱਥੇ ਪ੍ਰਬੰਧ?
ਹਾਂਜੀ ਹਾਂਜੀ ਹਾਂਜੀ। ਮੇਲਾ ਬਹੁਤ ਵਧੀਆ ਜੀ, ਬਹੁਤ ਵਧੀਆ ਮੇਲਾ ਰਿਹਾ, ਬਹੁਤ ਹੀ ਵਧੀਆ ਪ੍ਰਬੰਧ ਹੋਇਆ ਜੀ, ਵਧੀਆ ਗਾਹਕ ਆਇਆ ਜੀ।
ਅੱਛਾ, ਤੇ ਪ੍ਰਬੰਧ ਵੀ ਵਧੀਆ ਸੀ ਮੇਲੇ ਵਿੱਚ, ਕੋਈ ਲਾਈਟ ਪਾਣੀ ਦਾ ਕੁਛ ਹੋਰ?
ਹਾਂਜੀ ਹਾਂਜੀ। ਪ੍ਰਬੰਧ ਵੀ ਬਹੁਤ ਵਧੀਆ ਸੀ, ਸਾਰਾ ਕੁਝ ਓਕੇ ਸੀਗਾ ਜੀ।
ਅੱਛਾ, ਵੀ ਕਿਸੇ ਪ- ਪ੍ਰਕਾਰ ਦੀ ਕੋਈ ਦਿੱਕਤ ਨਹੀਂ ਸੀਗੀ?
ਨਾ ਕੋਈ ਦਿੱ- ਕੋਈ ਦਿੱਕਤ ਨਹੀਂ ਆਈ ਜੀ।
ਵੀ ਜਿਹੜੇ ਤਲਵੰਡੀ ਸ੍ਰੀ ਦਮਦਮਾ ਸਾਹਿਬ ਹਾਰਸ ਸੁਸਾਇਟੀ ਸੁਸਾਇਟੀ ਆ, ਇਹਨਾਂ ਦੇ ਜਿਹੜੇ ਪ੍ਰਬੰਧ ਸੀ, ਅਰੇਂਜਮੈਂਟ ਸੀ, ਤੁਸੀਂ ਸੰਤੁਸ਼ਟ ਹੈ ਇਹ ਤੋਂ?
ਹਾਂ, ਸੰਤੁਸ਼ਟ ਆ ਜੀ।
ਅੱਛਾ, ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਸੀਗੀ?
ਨਾ ਕੋਈ ਦਿੱਕਤ ਨਹੀਂ ਜੀ, ਬਿਲਕੁਲ ਵੀ।
ਦੇਖੋ ਦੋਸਤੋ, ਆਪਣੇ ਡਾਕਟਰ ਹਰਜਿੰਦਰ ਨੇ ਗੁਰੂ ਕਿਰਪਾ ਸਟੱਡ ਫਾਰਮ ਵਾਲੇ ਨੇ ਦੱਸਿਆ ਬਾਈ ਨੇ ਵੀ ਇਸ ਦਮਦਮਾ ਸਾਹਿਬ ਜਿੱਥੋਂ ਜੋ ਮੇਲਾ ਹੋ ਰਿਹਾ ਸੀ, ਤੇ ਇਹਦੇ ਮੇਲੇ ਵਿੱਚ ਇਹਨਾਂ ਨੂੰ ਕੋਈ ਵੀ ਲਾਈਟ ਪਾਣੀ ਦੀ, ਕੋਈ ਆਪਾਂ ਡਾਕਟਰੀ ਸਹਾਇਤਾ ਦੀ ਕੋਈ ਦਿੱਕਤ ਨਹੀਂ ਆਈ ਇੱਥੇ, ਵੀ ਵਧੀਆ ਦਿਨ ਰਿਹਾ।
ਕੋਈ ਨਹੀਂ, ਕੋਈ ਦਿੱਕਤ ਨਹੀਂ ਆਈ ਜੀ, ਬਹੁਤ ਹਾਂਜੀ, ਬਹੁਤ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਰਿਹਾ ਜੀ।
ਬਿਲਕੁਲ।
ਹਾਂਜੀ, ਅਸੀਂ ਚਾਰ ਤਰੀਕ ਤੋਂ ਆਏ ਆ, ਅੱਜ ਵਾਪਸੀ ਆ, ਬਹੁਤ ਵਧੀਆ ਰਿਹਾ ਜੀ।
ਅੱਛਾ, ਹਾਂ, ਠੀਕ ਆ। ਚਲੋ ਆਸ।
ਮੇਲਾ ਭਰਿਆ ਕਿੰਨਾ ਇਸ ਗਈ?
ਮੇਲਾ ਬਹੁਤ ਭਰਿਆ ਸੀ ਜੀ, ਪਿਛਲੇ ਨਾਲੋਂ ਵੱਧ ਸੀਗਾ ਜੀ।
ਅੱਛਾ ਅੱਛਾ, ਪਿਛਲੇ ਵਾ-
ਪਿਛਲੇ ਜਿਹੜੇ ਪਚਵੰਜਾ ਸਟੋਰੀਆਂ ਸੀ ਸ਼ਾਇਦ, ਐਤਕੀ ਛਿਆਹਠ ਸਟੋਰੀਆਂ ਲੱਗੀਆਂ ਜੀ।
ਠੀਕ ਆ, ਐਤੀ ਛਿਆਹਠ ਸਟੋਰੀਆਂ ਸੀਗੀਆਂ।
ਹਾਂਜੀ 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 ਹਾਂਜੀ।
ਬਹੁਤ ਵਧੀਆ ਯਾਰ, ਫਿਰ ਤਾਂ ਮਤਲਬ ਕਿ ਦਿਨੋਂ ਦਿਨ ਰਿਸਪੌਂਸ ਵਧਿਆ ਰਿਹਾ ਲੋਕਾਂ ਦਾ ਨਾ।
ਤਰੱਕੀ, ਹਾਂ ਹਾਂਜੀ ਹਾਂਜੀ, ਦਿਨੋਂ ਦਿਨ ਮੇਲਾ ਕਾਮਯਾਬ ਹੋ ਗਿਆ, ਮਤਲਬ ਐਂ ਕਹਿ ਸਕਦੇ ਹਾਂ ਆਪਾਂ ਇਸ ਚੀਜ਼ ਨੂੰ।
ਹਾਂ ਹਾਂ, ਬਿਲਕੁਲ।
ਵੇਖਣ ਵਾਲੇ ਵੀ ਬਹੁਤ ਆਏ ਸੀ ਜੀ ਇੱਥੇ, ਯੂਨੀਵਰਸਿਟੀਆਂ ਦੇ ਬੱਚੇ ਕੀ ਹੋਰ, ਬਹੁਤ ਜ਼ਿਆਦਾ ਉਤਸ਼ਾਹ ਸੀਗਾ ਜੀ ਇਸ ਇਸ ਵਾਰ ਮੇਲੇ ਤੇ।
ਅੱਛਾ, ਠੀਕ ਆ, ਵੀ ਪਤਾ ਲੱਗਦਾ ਸੀ ਵੀ ਮੇਲਾ ਭਈ ਦਮਦਮਾ ਸਾਹਿਬ ਹੋ ਰਿਹਾ ਹੈਗਾ।
ਹਾਂਜੀ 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 ਹਾਂਜੀ।
ਠੀਕ ਆ ਵੀ।
ਅਰੇਬੀਆ ਚਾਲਾਂ ਦਾ ਤੇ ਆਪਣਾ ਸਪੱਟਾ ਦੌੜਾਂ ਦਾ ਵੀ ਸੀਗਾ, ਬਹੁਤ ਵਧੀਆ ਹੋਇਆ ਜੀ।
ਅੱਛਾ,
ਨਮਾਇਸ਼ ਦਾ ਸੀ, ਕੋਈ ਦਿੱਕਤ ਹੀ ਨਹੀਂ ਆਈ, ਮਤਲਬ ਕਹਿਣ ਦਾ ਮਤਲਬ।
ਨਵੀਂ ਜਨਰੇਸ਼ਨ ਵੀ ਜੁੜ ਰਹੀ ਹੈ ਇਹਦੇ ਨਾਲ ਹਨਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਅੱਛਾ, ਉਤਸ਼ਾਹ ਸੀ ਲੋਕਾਂ 'ਚ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ। ਹਾਂਜੀ ਦੋਸਤੋ, ਇੱਕ ਤੁਹਾਡੇ ਨਾਲ ਅਸੀਂ ਹੋਰ ਛੋਟੀ ਜਿਹੀ ਗੱਲ ਸਾਂਝੀ ਕਰਨੀ ਚਾਹੁੰਦੇ ਹਾਂ। ਡਾਕਟਰ ਹਰਜਿੰਦਰ ਅਸੀਂ ਕਾਫੀ ਟਾਈਮ ਇਕੱਠੇ ਵੀ ਰਹੇ ਹਾਂ ਤੇ ਸਾਡੇ ਉਸਤਾਦ doctor Kulwant Singh Sidhu U S A ਬਹੁਤ ਚੰਗੇ ਇਨਸਾਨ ਆ ਤੇ ਘੋੜੀਆਂ ਨਾਲ ਤੇ ਬਹੁਤ ਪ੍ਰੇਮ ਆ ਇਹਨਾਂ ਦਾ ਤੇ ਪੰਛੀਆਂ ਨਾਲ ਵੀ ਬਹੁਤ ਪ੍ਰੇਮ ਆ।
Kulwant Singh Sidhu ji. ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਬਾਰੇ ਦੋ ਸ਼ਬਦ ਕੋਈ ਡਾਕਟਰ ਸਾਹਿਬ ਬਾਰੇ।
ਹਾਂਜੀ। ਇਹ ਡਾਕਟਰ ਸਾਹਿਬ ਜੀ ਆਪਣੇ ਉਸਤਾਦ ਹੈਗੇ ਇਹ, ਤੇ ਇਹਨਾਂ ਨੂੰ ਘੋੜਿਆਂ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਆਪਾਂ ਨੂੰ ਮੇਲੇ ਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਆਪਣੇ ਨਾਲ ਪਾਰਟਨਰ ਹੀ ਹੈ, ਆਪਣੇ ਮੇਨ ਪਾਰਟਨਰ ਇਹ ਹੈ।
ਹਾਂਜੀ ਹਾਂਜੀ, ਬਿਲਕੁਲ। ਅੱਛਾ, ਹਾਂ ਹਾਂ, ਅੱਛਾ, ਠੀਕ ਆ।
ਇਹਨਾਂ ਦਾ ਕੰਮ ਆ ਜਿਹੜਾ ਆਪਾਂ ਸੰਭਾਲ ਰਹੇ ਹਾਂ ਡਾਕਟਰ ਸਾਹਿਬ ਦਾ, ਕੁਲਵੰਤ ਸਿੱਧੂ ਜੀ ਦਾ। ਤੇ ਬਾਕੀ ਉਧਰ ਵੀ ਇਹ ਰਾਈਡ ਵਗੈਰਾ ਉੱਤੇ ਘੋੜਿਆਂ ਦੇ ਫਾਰਮ ਤੇ ਜਾਂਦੇ ਆ ਜੀ।
ਹਾਂ, ਦੇਖਦੇ ਰਹਿੰਦੇ ਹਾਂ।
ਹਾਂਜੀ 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 ਹਾਂਜੀ
ਇੱਕ ਤਾਂ ਇਹਨੂੰ ਜਹਾਜ਼ ਉਡਾਉਣ ਦਾ ਡਾਕਟਰ ਸਾਹਿਬ ਨੂੰ ਬਹੁਤ ਚਾਅ ਆ ਤੇ ਦੂਜਾ ਘੋੜੀਆਂ ਦਾ।
ਹਾਂਜੀ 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 ਹਾਂਜੀ
ਬਾਕੀ ਅਸੀਂ ਗੱਲ ਹੁੰਦੀ ਰਹਿੰਦੀ ਡਾਕਟਰ ਸਾਹਿਬ ਨਾਲ ਕਈ ਵਾਰੀ ਤੇ ਆਸ ਕਰਦੇ ਹਾਂ ਕਿ ਡਾਕਟਰ ਸਾਹਿਬ ਕਿਸੇ ਮੇਲੇ ਤੇ ਕਿਸੇ ਦਿਨ ਇੱਥੇ ਆਉਣ ਹਨਾ।
ਹਾਂਜੀ ਹਾਂਜੀ। ਹੁਣ ਸਾਰਾ ਇਹਨਾਂ ਨੇ ਸਾਰਾ ਮੇਲਾ ਜੀ ਉੱਥੇ ਲਾਈਵ ਦੇਖਿਆ, ਮਤਲਬ ਤਿੰਨੇ ਦਿਨ ਜਾ ਕੇ ਲਾ ਰੇਸ਼ਾਂ ਤੋਂ ਫੋਨ ਲਾ ਲੈਂਦੇ ਅਸੀਂ ਉਹਨਾਂ ਨੂੰ, ਤੇ ਤਿੰਨ ਤਿੰਨ ਘੰਟੇ ਕਾਲ ਰੱਖੀ ਇਹਨਾਂ ਨੇ।
ਹਾਂ, ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ
ਵੀ ਇਹ ਜਿਹੜਾ ਤਲਵੰਡੀ ਸਾਬੋ ਮੇਲਾ ਹੋ ਰਿਹਾ ਵੀ ਅਮਰੀਕਾ ਤੱਕ ਵੀ ਲਾਈਵ ਚੱਲਿਆ ਇਹਦਾ, ਬਹੁਤ ਵਧੀਆ ਯਾਰ ਹਨਾ।
ਹਾਂਜੀ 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 ਹਾਂਜੀ।
ਦੇਖੋ ਦੋਸਤੋ, ਅਮਰੀਕਾ ਤੱਕ ਲਾਈਵ ਚੱਲਿਆ ਇਸ ਆਪਣੇ ਦਮਦਮਾ ਸਾਹਿਬ ਜੋ ਮੇਲਾ ਹੋ ਚੁੱਕਿਆਗਾ। ਚਲੋ ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, thank you.
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਜੀ। ਹਾਂਜੀ।
ਠੀਕ ਹੈ ਜੀ।
ਤੇ ਦੇਦਾ ਕਿਹੜਾ ਕਿ ਦੇਣ ਦਾ ਕਿਉਂ ਅਜੇ?
ਬਸ ਜੀ ਹੁਣੇ ਆਏ ਹੀ ਆ ਜੀ।
ਹਾਂ, ਅਸੀਂ ਵੀ ਦੇਖੀ ਜਾਂਦੇ ਐਂ ਲੱਭਾ ਜਿਵੇਂ ਇਹ ਐਂਟਰੀ ਕਰੇ ਹੁੰਦੇ ਆ।
ਬਸ ਜੀ ਐਂਟਰੀ ਕੀਤੀ ਆਪਾਂ ਜੀ।
ਅੱਛਾ, ਤੇ ਦਿਓ ਗੇੜਾ ਬਾਈ। ਤੇ ਕਿਹੜੀ ਥਾਂ ਤੋਂ ਆਏ ਹੋਗੇ?
ਅਸੀਂ ਹਰਿਆਣੇ ਚੋਂ ਆਏ ਆ ਜੀ।
ਹਰਿਆਣੇ ਤੋਂ।
ਹਾਂਜੀ।
ਅੱਛਾ, ਕਿਹੜੀ ਥਾਂ ਤੋਂ?
ਰੋੜੀ ਪਿੰਡ ਹੈ ਆਪਣਾ, ਬਾਰਡਰ ਤੇ ਰਹਿ ਗਿਆ ਪੰਜਾਬ ਦੇ ਤੇ ਹਰਿਆਣੇ ਦੇ।
ਅੱਛਾ ਅੱਛਾ।
ਹਾਂਜੀ।
ਤੇ ਕੋਈ ਜਾਨਵਰ ਦੇਖਿਆ ਕਿ ਸ਼ੌਂਕ ਹੈ ਜੇ ਪੈਦਾ ਕਰਦੇ ਹੋਗੇ?
ਸ਼ੌਂਕ ਹਜੇ ਪੈਦਾ ਹੀ ਕਰਦੇ ਆ ਬਾਈ।
ਵੀ ਮਤਲਬ ਕਿ ਪੰਜਾਬ ਦੇ ਵਿੱਚ ਘੋੜੀਆਂ ਰੱਖਣ ਦਾ ਟ੍ਰੈਂਡ ਚੱਲ ਰਿਹਾ ਤੇ ਹਰਿਆਣੇ 'ਚ ਵੀ ਕਰੋਗੇ ਪੈਦਾ?
ਇੱਕ ਨਾਲ ਦਾ ਫੋਟੋ ਖਿਚਾ ਲਈ ਬਸ, ਅਗਲੇ ਗੇੜੇ ਆਪਾਂ ਆਪਦੀ ਲਿਆਵਾਂਗੇ ਇੱਥੇ।
ਚੱਲ ਬਈ, ਆਸ ਕਰਦੇ ਹਾਂ, ਧੰਨਵਾਦ ਵੀ ਅੱਗੇ ਤੋਂ ਬਾਈ ਇੱਥੇ ਸਟਾਲ ਲੱਗੀ, ਸਟੋਰੀ ਲੱਗੀ ਹੋਈ ਤੁਹਾਡੀ।
ਤੇ ਬਾਗਾਂ ਨੂੰ ਦੇਖੀ ਤੂੰ ਆਪਾਂ ਸ਼ੇਸ਼ਨਾਗ ਖੜੇ।
ਠੀਕ ਹੈ, ਠੀਕ ਹੈ ਬਾਈ। ਕਾਲ ਹੋ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਹੋ?
ਵਧੀਆ ਜੀ।
ਕੀ ਨਾਮ ਆ?
ਰਣਿੰਦਰ ਸਿੰਘ ਜੀ।
ਤੇ ਆਪਣਾ ਸਟਾਰਟ ਫਾਰਮ ਕਿਹੜੀ ਆ?
ਜੱਜਲ ਸਟੱਡ ਫਾਰਮ ਜੀ, ਪਿੱਛੇ ਬੈਨਰ ਲੱਗਿਆ ਹੋਇਆ।
ਅੱਛਾ, ਪਿੱਛੇ ਤੁਹਾਡਾ ਬੈਨਰ ਲੱਗਿਆ ਹੋਇਆ। ਤੇ ਇਹ ਮੇਲਾ ਸੀ ਚਾਰ ਤਰੀਕ ਤੋਂ ਤੇ ਅੱਜ ਹੋ ਗਈ ਦਸ।
ਜੀ, ਚਾਰ ਤਰੀਕ ਤੋਂ ਜੀ, ਦਸ।
ਕਿਵੇਂ ਰਹੇ ਜਿਹੜੇ ਪਿਛਲੇ ਦਿਨਾਂ 'ਚ ਮੇਲਾ ਹੋਇਆ, ਕਿਵੇਂ ਰਿਸਪੌਂਸ ਰਿਹਾ ਲੋਕਾਂ ਦਾ?
ਬਹੁਤ ਵਧੀਆ ਰਿਹਾ ਜੀ। ਬਹੁਤ ਵਧੀਆ ਰਿਸਪਾਂਸ ਰਿਹਾ।
ਤੇ ਸੌਦੇ ਸੂਦੇ ਹੋਏ ਵਧੀਆ ਇੱਥੇ?
ਸੌਦੇ ਹੋ ਰਹੇ ਜੀ ਵਧੀਆ।
ਤੇ ਜੇ ਹੁਣ ਆਪਾਂ ਗੱਲ ਕਰੀਏ ਜਿਹੜਾ ਇੱਥੋਂ ਦਮਦਮਾ ਸਾਹਿਬ ਹਾਰਸ ਸਟੱਡੀ ਦੇ ਪ੍ਰਬੰਧ ਸੀ, ਪ੍ਰਬੰਧ ਤੁਹਾਨੂੰ ਕਿੱਦਾਂ ਦੇ ਲੱਗੇ?
ਪ੍ਰਬੰਧ ਬਹੁਤ ਵਧੀਆ ਜੀ।
ਅੱਛਾ, ਮਤਲਬ ਕਿ ਪਾਣੀ ਦੀ, ਲਾਈਟ ਦੀ ਇਦਾਂ ਦੀ ਕੋਈ ਦਿੱਕਤ ਕੋਈ ਨਹੀਂ ਸੀਗੀ ਤੇ ਪੂਰਾ ਮਤਲਬ ਇੰਜੋਏ ਕੀਤਾ ਇੱਥੇ।
ਨਾ ਜੀ, ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ।
ਅੱਛਾ, ਕਿਹੜੀ ਕਲਾਸ ਚ ਪੜ੍ਹਦੇ ਹੋਗੇ?
ਟੈਂਥ ਕਲਾਸ ਚ ਆਈ ਹਾਂ।
ਅੱਛਾ, ਦੇਖੋ ਦੋਸਤੋ, ਟੈਂਥ ਕਲਾਸ ਦਾ ਮੁੰਡਾ ਪਰ ਸ਼ੌਂਕ ਹੈ ਜਿਹੜੇ ਬਹੁਤ ਵਧੀਆ ਪਾਲੀ ਬੈਠਾ ਗਾ। ਵੀ ਆਸ ਕਰਦੇ ਹਾਂ ਜਿਹੜੀ ਨਵੀਂ ਜਨਰੇਸ਼ਨ ਆ ਪੰਜਾਬ ਦੇ ਵਿੱਚ ਰਹਿ ਕੇ ਨਵੇਂ ਨਵੇਂ ਸ਼ੌਂਕ ਪੈਦਾ ਕਰੋ ਜਾਨਵਰਾਂ ਦੇ, ਪੰਛੀਆਂ ਦੇ, ਹਨਾ, ਤੇ ਆਪਣੇ ਕਾਰੋਬਾਰ ਨੂੰ ਵਧਾਓ। ਠੀਕ ਆ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂ ਗੁੜੀਆ, ਕੀ ਨਾਮ ਬੇਟਾ ਤੇਰਾ?
ਜੈਵੀਰ।
ਹੈ?
ਜੈਵੀਰ।
ਜੈ ਵੀਰ, ਮੇਲਾ ਦੇਖਣ ਆਏ ਹੋਗੇ?
ਹਾਂਜੀ।
ਕਿਵੇਂ ਲੱਗਿਆ ਮੇਲਾ?
ਬਹੁਤ ਵਧੀਆ।
ਅੱਛਾ, ਬਹੁਤ ਵਧੀਆ। ਤੇ ਕੀ ਕੁਝ ਦੇਖਿਆ ਫਿਰ ਇੱਥੇ?
ਇੱਥੇ ਘੋੜੇ ਸਾਰਾ ਕੁਛ ਹੀ ਵੇਖਿਆ।
ਅੱਛਾ, ਤੇ ਸਵਾਰੀ ਵੀ ਕੀਤੀ ਘੋੜੇ ਦੀ ਕਿਤੇ?
ਨਹੀਂ।
ਕਿਤੇ ਕਰਨ ਦਾ ਸ਼ੌਂਕ ਹੈ?
ਹਾਂਜੀ।
ਵੈਰੀ ਗੁੱਡ, ਠੀਕ ਹੈ ਬੇਟਾ, ਸਤਿ ਸ਼੍ਰੀ ਅਕਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ।
ਤੇ ਕਿਵੇਂ ਰਿਹਾ ਬਾਈ ਮੇਲਾ ਇਹ?
ਮੇਲਾ ਬਹੁਤ ਵਧੀਆ ਜੀ, ਬਹੁਤ ਵਧੀਆ ਰੌਣਕ ਹੈ ਜੀ।
ਅੱਛਾ।
ਪਹਿਲਾਂ ਤਾਂ ਆਪਾਂ ਸੁਣਦੇ ਹੁੰਦੇ ਸੀ ਵੀ ਮੁਕਤਸਰ ਲੱਗਦਾ ਮਾਘੀ ਦਾ ਮੇਲਾ ਜੀ, ਤੇ ਪਿਛਲੇ ਸਾਲ ਤੋਂ ਵਧੀਆ ਉਪਰਾਲਾ ਕੀਤਾ ਜੀ, ਸਾਡੇ ਸੱਜਣ ਬੈਠੇ ਇੱਥੇ ਜੀ, ਤੇ ਬਾਈ ਸੁਖਵੀਰ ਚੱਠਾ ਜੀ ਤਲਵੰਡੀ ਸਾਬੋ ਤੋਂ, ਉਹਨਾਂ ਦਾ ਬਹੁਤ ਉਹ ਹੈ ਜੀ, ਹੰਭਲਾ ਮਾਰਦੇ ਜਿਹੜੇ ਸਾਰੇ ਇਕੱਠੇ ਹੁੰਦੇ ਆ।
ਹਾਂ ਹਾਂ ਬਿਲਕੁਲ। ਹਾਂ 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 ਬਿਲਕੁਲ ਬਿਲਕੁਲ।
ਇਹ ਬਾਈ ਜੀ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਗੁਰਵਿੰਦਰ ਸਿੰਘ ਗੋਰਾ ਜੱਜਲ ਨੇ ਬਾਈ ਜੀ, ਇਹਨਾਂ ਨੂੰ ਘੋੜਿਆਂ ਦਾ ਚੰਗਾ ਸ਼ੌਂਕ ਹੈ ਜੀ।
ਹਾਂਜੀ। ਅੱਛਾ।
ਤੇ ਬਾਈ ਸਰਪੰਚ ਹੈ ਹਰਜਿੰਦਰ ਸਿੰਘ ਬਿੱਟੂ ਜੀ ਜਗਾ ਰਾਮ ਤੀਰਥ ਤੋਂ, ਇਹਨਾਂ ਦਾ ਵੀ ਘੋੜਾ ਐਤਕੀ ਮੰਨ ਲਓ ਇਹਨਾਂ ਦਾ ਭਤੀਜਾ ਹੈਗਾ, ਉਹ ਕਾਫੀ ਚਿਰ ਦਾ ਲੱਗਿਆ ਸੀ ਮੈਨੂੰ ਜਾਨਵਰ ਲੈ ਕੇ ਦਿਓ ਕੋਈ, ਇਹ ਬਾਈ ਨੇ ਫਿਰ ਗਿਫਟ ਹੀ ਦਿੱਤਾ ਹੈਗਾ ਆਪਦੇ ਭਤੀਜੇ ਨੂੰ, ਲਾਡਲਾ ਭਤੀਜਾ ਇਹਨਾਂ ਦਾ।
ਹਾਂਜੀ, ਠੀਕ ਆ। ਅੱਛਾ। ਅੱਛਾ ਅੱਛਾ, ਠੀਕ ਆ।
ਉਹ ਕਹਿ ਨਾ ਐਕਸੀਡੈਂਟ ਹੋ ਗਿਆ ਸੀ ਤੇ ਮਸਾਂ ਹੀ ਮੌਤ ਦੇ ਮੂੰਹ ਚ ਪ੍ਰਮਾਤਮਾ ਨੇ ਮੰਨ ਲਓ ਉਹ ਕਰਿਆ ਸੀ, ਇਸ ਕਰਕੇ ਉਹਦਾ ਆਪਦੇ ਇਹਦੇ ਤਾਏ ਨਾਲ ਵੱਧ ਲਗਾਇਆ ਹੈਗਾ।
ਅੱਛਾ, ਠੀਕ ਆ। ਠੀਕ ਆ।
ਤੇ ਇਸ ਕਰਕੇ ਅੱਜ ਅਸੀਂ ਹੁਣ ਅਸੀਂ ਤਿੰਨ ਚਾਰ ਦਿਨ ਹੋ ਗਏ ਸਾਨੂੰ ਇੱਥੇ ਆਉਂਦਿਆਂ ਨੂੰ ਜੀ, ਵਿਆਹ ਦਾ ਮਾਹੌਲ ਹੈ ਜੀ, ਵਧੀਆ ਅਮਨ ਸ਼ਾਂਤੀ ਹੈ, ਚੰਗੇ ਵਧੀਆ ਲੋਕ ਆਉਂਦੇ ਨੇ, ਲੰਗਰ ਪਾਣੀ ਚਾਹ ਪਾਣੀ ਖੁੱਲੇ ਚੱਲੀ ਜਾਂਦੇ ਜੀ।
ਓਕੇ, ਬਿਲਕੁਲ।
ਤੇ ਬਾਕੀ ਦੂਰ ਦੂਰ ਤੋਂ ਨੇੜੇ ਤੋਂ ਉਹ ਆਪਾਂ ਮਿਲਦੇ ਨੇ ਕਦੇ ਵਿਆਹ ਸ਼ਾਦੀ ਜਿਵੇਂ ਇਕੱਠੇ ਹੁੰਦੇ ਆ, ਸਾਰੇ ਬੰਦੇ ਮਿਲਦੇ ਜੀ।
ਅੱਛਾ,
ਆ ਬਾਈ ਅਮਰਜੀਤ ਢਾਲੀਵਾਲ, ਨੌਜਵਾਨ ਲੇਡੀਜ਼ ਬਹੁਤ ਆ ਰਹੀਆਂ ਜੀ, ਬੱਚੇ ਆ ਰਹੇ ਨੇ ਜੀ।
ਹਾਂ ਹਾਂ ਹਾਂ
ਤੇ ਬਾਕੀ ਇਹ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਵੀ ਲੋਕਾਂ ਦਾ ਜਿਹੜਾ ਰੁਝਾਨ ਹੈਗਾ ਖੇਤੀਬਾੜੀ ਵਾਲਾ ਪਾਸੇ ਜਿਵੇਂ ਮੰਦਾ ਹੈਗਾ, ਉਹ ਹੈ ਇਸ ਇਹ ਹਾਂ ਸਹਾਇਕ ਧੰਦਾ ਜੀ ਇੱਕ, ਇਹ ਅਪਣਾ ਰਹੇ ਨੇ ਜੀ, ਚੰਗੀ ਗੱਲ ਹੈਗੀ, ਹਰ ਇੱਕ ਬੰਦੇ ਮੈਨੂੰ ਲੱਗਦਾ ਹਾਂ ਉਤਸ਼ਾਹਤ ਹੁੰਦਾ ਜੀ।
ਬਿਲਕੁਲ, ਸਹਾਇਕ ਧੰਦਾ ਇੱਕ। ਹਾਂ ਹਾਂ ਹੂੰ ਹਾਂ ਹਾਂ। ਤੇ ਇੱਕ ਹੋਰ ਜਿਵੇਂ ਤੁਸੀਂ ਕਿਹਾ ਬਈ ਜਿਵੇਂ ਆਪਾਂ ਪਹਿਲਾਂ ਮਾਘੀ ਤੇ ਜਾਂਦੇ ਸੀ ਮੁਕਤਸਰ ਸਾਹਿਬ ਸ਼੍ਰੀ ਨਾ, ਤੇ ਹੋਰ ਕਈ ਥਾਵਾਂ ਤੇ ਲੱਗਦੇ ਸੀ ਘੋੜੀਆਂ ਦੇ, ਪਰ ਆਪਣੇ ਲਈ ਇਹ ਮੈਨੂੰ ਚੌਥੀ ਵਾਰ ਹੋ ਰਿਹਾ ਇੱਥੇ ਨਾ ਦਮਦਮਾ ਸਾਹਿਬ, ਪੰਜਵਾਂ ਮੇਲਾ।
ਇਹ ਪੰਜਵਾਂ ਮੇਲਾ ਜੀ ਇਹ।
ਹਾਂ, ਤੇ ਮਤਲਬ ਪੂਰਾ ਉਤਸ਼ਾਹ ਲੋਕਾਂ ਦੇ ਵਿੱਚ, ਜਿਹੜੀ ਨਵੀਂ ਜਨਰੇਸ਼ਨ ਆ ਪੁੱਠੇ ਸਿੱਧੇ ਕੰਮਾਂ ਤੋਂ ਬਚ ਕੇ ਚੱਲ ਕੋਈ ਪਸ਼ੂ ਧੰਨ ਵੱਲ ਆਉਂਦੀ ਆ, ਤਾਂ ਚਾਰ ਆਪਣਾ ਮੁਨਾਫਾ ਹੋਰ ਵਾਧਾ ਖੇਤੀਬਾੜੀ ਦੇ ਨਾਲ ਨਾਲ ਹਨਾ।
ਹਾਂਜੀ ਹਾਂ ਹਾਂ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਹਾਂ
ਇਹ ਪਿਛਲੀ ਵਾਰੀ ਜੀ ਬਾਈ ਬੱਬੀ ਚੱਠਾ ਜੀ ਇੱਥੇ ਤਲਵੰਡੀ ਸਾਬੋ ਤੋਂ, ਉਹਨਾਂ ਦੀ ਜ਼ਮੀਨ ਸੜਕ ਦੇ ਨਾਲ ਹੀ ਲੱਗਦੀ ਜਗ੍ਹਾ ਜੀ, ਤੇ ਉੱਥੇ ਲਾਇਆ ਸੀ ਪਿਛਲੀ ਵਾਰੀ।
ਹਾਂ ਹਾਂ ਬਿਲਕੁਲ। ਹਾਂ, ਅੱਛਾ
ਤੇ ਮੈਨੂੰ ਤਾਂ ਖਰਾ ਪਹਿਲਾਂ ਨਹੀਂ ਇਹਨਾਂ ਧਿਆਨ ਸੀ ਇੱਧਰ ਜੀ, ਨਹੀਂ ਉਹ ਸੀ। ਇਹ ਬਾਈ ਗੋਰਾ ਹੀ ਪਿਛਲੀ ਵਾਰੀ ਮੁਕਤਸਰ ਮਾਘੀ ਦੇ ਮੇਲੇ ਤੇ ਲੈ ਕੇ ਗਿਆ ਸੀ, ਉੱਥੇ ਵੀ ਇਹ ਆਪਦੇ ਘੋੜੇ ਲੈ ਕੇ ਗਏ ਸੀਗੇ।
ਅੱਛਾ, ਠੀਕ ਆ। ਹਾਂ ਹਾਂ
ਇਹਨਾਂ ਦਾ ਵਧੀਆ ਚੰਗਾ ਸਟੱਡ ਫਾਰਮ ਬਣਿਆ ਹੋਇਆ ਜੀ ਪਿੰਡ ਜੱਜਲ।
ਹੂੰ ਅੱਛਾ,
ਇੱਕ ਇਹ ਨੇ, ਇੱਕ ਬਾਈ ਜਗਦੇਵ ਆ ਸਰਪੰਚ ਜੱਜਲ ਤੋਂ ਜੀ, ਇਕੱਠੇ ਭਰਾਵਾਂ ਵਾਂਗੂ ਰਹਿੰਦੇ ਨੇ ਜੀ।
ਠੀਕ ਆ।
ਇੱਕ ਇਹ ਸਰਪੰਚ ਸਾਹਿਬ ਹੋ ਗਏ ਸਾਡੇ ਬਿੱਟੂ, ਤੇ ਇਹ ਸਾਰੇ ਇਕੱਠੇ ਹੁਣ ਮਿਲ ਕੇ ਵਧੀਆ ਇੱਕ ਸਟੱਡ ਫਾਰਮ ਕਰਕੇ ਮੰਨ ਲਓ ਇੱਕ ਦੂਜੇ ਨਾਲ ਵਧੀਆ ਜਾਨਵਰ ਲਿਆਏ ਨੇ ਇਹ।
ਠੀਕ ਠੀਕ ਆ। ਹੂੰ
ਤੇ ਪਿਛਲੀ ਵਾਰੀ ਅਸੀਂ ਮੁਕਤਸਰ ਗਏ ਸੀ ਜੀ, ਉਸ ਤੋਂ ਬਾਅਦ ਤਲਵੰਡੀ ਲੱਗਿਆ ਮੇਲਾ, ਤਲਵੰਡੀ ਅਸੀਂ ਦੇਖਿਆ ਵਧੀਆ ਸੀਗਾ।
ਹੂੰ
ਤੇ ਐਤਕੀ ਜਿਹੜਾ ਆਹ ਕੀਤਾ ਹੈਗਾ ਇਹਨਾਂ ਨੇ ਜਮਾਂ ਹੀ ਜਮਾਂ, ਹਾਂ ਜਮਾਂ ਸਿਰੇ ਲਾਤਾ ਜੀ।
ਇਹ ਸਿਰਾ ਹੀ ਲਾਤਾ।
ਟਰੈਕਟਰ ਮੰਡੀ ਹੈਗੀ, ਖੁੱਲੀ ਜਗ੍ਹਾ ਹੈਗੀ, ਸੜਕ ਤੋਂ ਸਾਈਡ ਤੇ ਜੀ।
ਹੂੰ ਬਿਲਕੁਲ
ਤੇ ਬਸ ਇੱਕ ਵਿਸਾਖੀ ਦੇ ਮੇਲੇ ਵਾਲਾ ਕੰਮ ਹੀ ਹੋਇਆ ਪਿਆ ਜੀ ਹੁਣ।
ਬਿਲਕੁਲ ਬਿਲਕੁਲ। ਚਲੋ ਅੱਗੇ ਆਪਾਂ ਗੱਲ ਸਰਪੰਚ ਸਾਹਿਬ ਨਾਲ ਕਰਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਤੇ ਕਿੱਦਾਂ ਰਿਹਾ ਮੇਲਾ ਇਹ ਜੀ, ਰਿਸਪਾਂਸ ਲੋਕਾਂ ਦਾ ਕਿਵੇਂ ਰਿਹਾ? ਜਿਹੜੇ ਨਵੇਂ ਮੁੰਡੇ ਆ ਉਹ ਵੀ ਅੱਗੇ ਆ ਰਹੇ ਇਸ ਮੇਲੇ ਦੇ ਵਿੱਚ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਹੈਗਾ।
ਅੱਛਾ।
ਤੇ ਜਿਵੇਂ ਮੰਨ ਲਾ ਚੌਥੀ ਪੰਜਵੀਂ ਵਾਰ ਮੇਲਾ ਹੋ ਗਿਆ ਇੱਥੇ ਤਲਵੰਡੀ ਸਾਬੋ ਭਰਦੇ ਨੂੰ, ਤੇ ਜਿਹੜੇ ਨੌਜਵਾਨ ਆ ਜਿਹੜੇ ਆ ਉਹ ਇਸ ਚੀਜ਼ ਨਾਲ ਜੁੜਦੇ ਆ।
ਹਾਂਜੀ, ਬਿਲਕੁਲ।
ਜਿਹੜੇ ਨਵੇਂ, ਜਿਹੜੇ ਜਿਨ੍ਹਾਂ ਨੇ ਤਾਂ ਪਹਿਲਾਂ ਰੱਖੇ ਤਾਂ ਰੱਖੇ ਹੀ ਆ, ਤੇ ਜਿਹੜੇ ਨਵੇਂ ਨੌਜਵਾਨ ਆ ਉਹ ਵੇਖ ਕੇ ਹੋਰ ਇਹਨਾਂ ਨਾਲ ਜੁੜਦੇ ਆ, ਤੇ ਉਹਨਾਂ ਦਾ ਫਿਰ ਇਹਨਾਂ ਨਾਲ ਜਾਨਵਰਾਂ ਨਾਲ ਪਿਆਰ ਹੋ ਜਾਂਦਾ।
ਹਾਂਜੀ, ਹੂੰ
ਤੇ ਇਹ ਇਹ ਜਿਹੜਾ ਸ਼ੌਂਕ ਹੈ ਇਹ ਤੇ ਮਤਲਬ ਜਦੋਂ ਬੰਦੇ ਦੀ ਇਸ 'ਚ ਰੁਚੀ ਹੋ ਜਾਂਦੀ ਹੈ ਤੇ ਇਹਦਾ ਇੱਕ ਇੱਕ ਤਰ੍ਹਾਂ ਦਾ ਇਹ ਨਸ਼ਾ ਹੀ ਆ ਦੂਜੇ ਨਸ਼ਿਆਂ ਤੋਂ ਹਟ ਕੇ।
ਹੂੰ ਬਿਲਕੁਲ।
ਤੇ ਇਹ ਜਿਹੜਾ ਵਧੀਆ ਮਤਲਬ ਇਹ ਇੱਕ ਤਰ੍ਹਾਂ ਨਸ਼ਾ ਜਿਹੜਾ ਜਿਹੜਾ ਜਿੱਦਾਂ ਸਹਾਇਕ ਨਾਲ ਧੰਦਾ ਜਿਹੜਾ।
ਹੂੰ ਬਿਲਕੁਲ।
ਹਾਂ, ਤੇ ਉਹ ਕਰਦੇ ਆ।
ਪਸ਼ੂ ਧਨ ਜਿਵੇਂ ਸਹਾਇਕ ਧੰਦਾ ਆਪਣਾ ਖੇਤੀਬਾੜੀ ਨਾਲ ਇਹ ਸਭ ਤੋਂ ਵਧੀਆ ਉਪਰਾਲਾ ਗਾ।
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਬਾਕੀ ਆਪਾਂ ਸਰਦਾਰ ਸੁਖਬੀਰ ਸਿੰਘ ਚੱਠਾ ਤੇ ਉਹਨਾਂ ਦੀ ਪੂਰੀ ਕਮੇਟੀ ਦਾ, ਪੂਰੇ ਗਰੁੱਪ ਦਾ ਵੀ ਧੰਨਵਾਦ ਕਰਦੇ, ਇਹਨਾਂ ਨੇ ਇੰਨਾ ਵਧੀਆ ਅਰੇਂਜ ਕੀਤਾ ਹਨਾ।
ਬਿਲਕੁਲ ਬਿਲਕੁਲ ਜੀ, ਸੁਖਬੀਰ ਸਿੰਘ ਚੱਠਾ ਤੇ ਆਪਣਾ ਭਰਾ ਗੋਰਾ ਜੱਜਲ ਤੋਂ, ਜਗਦੇਵ ਹੈ, ਹਰਪਾਲ ਹੈ ਗਾਟ ਵਾਲੀ ਤੋਂ, ਤੇ ਸਾਰੇ ਇਹਨਾਂ ਦਾ ਇਹਨਾਂ ਦਾ ਧੰਨਵਾਦ ਹੈ ਆਪਣਾ ਦਾ ਭਰਾਵਾਂ ਦਾ, ਜਿਹੜੇ ਇਹ ਉਦਮ ਕਰ ਲੈਂਦੇ ਨੇ ਇਕੱਠੇ ਹੋ ਕੇ ਨਾ, ਹਰ ਵਾਰ ਇੱਕ ਉਦਮ ਕਰਕੇ ਤੇ ਮਤਲਬ ਹੰਬਲਾ ਮਾਰਦੇ ਆ, ਤੇ ਇਹਨੇ ਨਾਲ ਜਿਹੜਾ ਵੀ ਨਾਲੇ ਤਾਂ ਲੋਕਾਂ ਦੇ ਵਿਆਹ ਵਰਗਾ ਮੇਰੇ ਕੋਲ ਮੇਲਾ, ਇੱਕ ਹਿਸਾਬ ਦਾ ਮੇਲਾ ਹੀ ਬਣ ਜਾਂਦਾ ਵੀ ਦਸ ਪੰਦਰਾਂ ਦਿਨ ਲੋਕ ਇੰਜੋਏ ਕਰਦੇ ਆ।
ਹਾਂ ਹਾਂ, ਬਿਲਕੁਲ, ਹਾਂ ਹਾਂ, ਹੂੰ ਬਿਲਕੁਲ, ਹੂੰ ਬਿਲਕੁਲ, ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਇਹ ਆ ਬਾਈ ਗੋਰਾ ਜੱਜਲ। ਤੇ ਬਾਈ ਤੁਸੀਂ ਕਿੰਨੇ ਜਾਨਵਰ ਲੈ ਕੇ ਆਏ ਸੀ ਇੱਥੇ?
ਇੱਥੇ ਆਪਾਂ ਲਿਆਂਦੇ ਸੀਗੇ ਚਾਰ ਪੰਜ ਜਾਨਵਰ।
ਅੱਛਾ, ਚਾਰ ਪੰਜ ਜਾਨਵਰ ਲੈ ਕੇ ਆਏ ਸੀਗੇ। ਤੇ ਮੇਲੇ ਦੇ ਵਿੱਚ ਤੁਸੀਂ ਜਾਨਵਰ ਲੈ ਕੇ ਆਏ ਹੋ, ਕਿ ਮੇਲੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕੋਈ ਪ੍ਰੋਬਲਮ ਕੋਈ?
ਨਹੀਂ, ਵਧੀਆ ਪ੍ਰੋਗਰਾਮ ਸੀਗਾ, ਪ੍ਰਬੰਧ ਵਧੀਆ ਸੀਗਾ ਬਈ ਸਾਰਾ।
ਅੱਛਾ, ਪ੍ਰਬੰਧ ਵਧੀਆ ਸੀ ਟੋਟਲੀ।
ਹਾਂ, ਵਧੀਆ ਪ੍ਰਬੰਧ ਸੀਗਾ ਮੇਲੇ ਦਾ, ਕੋਈ ਕਿਸੇ ਚੀਜ਼ ਦੀ ਦਿੱਕਤ ਨਹੀਂ, ਪਾਣੀ ਦਾ, ਲਾਈਟ ਦਾ, ਬਾਕੀ ਇਹਨਾਂ ਦਾ ਸਟੋਰੀਆਂ ਵਗੈਰਾ ਜਾਨਵਰਾਂ ਦੇ।
ਠੀਕ ਆ। ਤੇ ਸਟੋਰੀ ਵੀ ਦੀ ਬਹੁਤ ਜ਼ਿਆਦਾ ਲੱਗੀਆਂ ਸੀ ਹਨਾ, ਪਿਛਲੇ ਸਾਲ ਨਾਲੋਂ ਵੱਧ ਰਹੀਆਂ ਗੀਆਂ।
ਹਾਂ, ਬਹੁਤ ਲੱਗੀ ਸੀ। ਹਾਂ, ਜਿਵੇਂ ਮੁਕਤਸਰ ਮਹਿੰਗੀਆਂ ਦਿੰਦੇ ਸੀ, ਇੱਥੇ ਬਹੁਤ ਸਸਤੀਆਂ ਦਿੱਤੀਆਂ ਇਹਨਾਂ ਨੇ, ਦਸ ਹਜ਼ਾਰ ਦੀ ਸਟੋਰੀ ਦਿੱਤੀ ਹੈ।
ਅੱਛਾ, ਠੀਕ ਆ।
ਉੱਥੇ ਤਾਂ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਲਿਆ ਮੁਕਤਸਰ ਤਾਂ।
ਵੀ ਜਿਹੜੇ ਮਤਲਬ ਕਹਿ ਸਕਦੇ ਆਪਾਂ ਛੋਟੇ ਪਸ਼ੂ ਆਪਣੇ ਘੋੜਾ ਪਾਲਕ ਹਨ, ਮਤਲਬ ਕਿ ਲਗਾ ਰੱਖਦੇ ਇਸ ਚੀਜ਼ ਨਾਲ, ਵੀ ਉਹਨਾਂ ਨੂੰ ਵੀ ਨਿਰਾਸ਼ ਨਹੀਂ ਹੋਣ ਦਿੱਤਾ।
ਹਾਂ, ਨਵੇਂ ਨਵੇਂ ਮੁੰਡੇ ਬਹੁਤ ਰੱਖ ਰਹੇ ਆ ਜੀ, ਹਰ ਇੱਕ ਪਿੰਡ ਚੋਂ ਪੰਜ ਚਾਰ ਮੁੰਡੇ ਨਵੇਂ ਲੈ ਕੇ ਗਏ ਨੇ ਘੋੜੀਆਂ।
ਠੀਕ ਆ। ਹੂੰ ਹੂੰ ਓਕੇ।
ਹਾਂ, ਇੱਧਰ ਨੂੰ ਰੁਝਾਨ ਬੱਚਿਆਂ ਦਾ ਵਧਿਆ ਨਵੇਂ ਮੁੰਡਿਆਂ ਦਾ।
ਹਾਂ ਹਾਂ।
ਪਰਸੋਂ ਬਾਈ ਆਪਣੇ ਐਮ ਐਲ ਏ ਸਿੱਧੂ ਸਾਹਿਬ ਦੇ ਬੇਟਾ ਜੀ ਗੁਰਬਾਜ ਜੀ ਇੱਥੇ ਸਾਡੇ ਕੋਲੇ, ਜੀਤ ਜੀਤ ਮਹਿੰਦਰ ਸਿੰਘ ਸਿੱਧੂ ਦੇ ਇੱਥੇ ਆ ਰਹੇ ਆ, ਹਲਕੇ ਦੇ ਵਿੱਚ ਪੂਰੀ ਕਰ ਰਹੇ ਆ, ਪ੍ਰੋਗਰਾਮ ਰੱਖ ਰਹੇ ਆ ਆਪਣੇ।
ਅੱਛਾ, ਸਰਦਾਰ ਜੀਤ ਜੀਤ ਮਹਿੰਦਰ ਸਿੰਘ ਸਿੱਧੂ ਦੇ ਬੇਟਾ। ਹਾਂਜੀ, ਠੀਕ ਆ। ਹਾਂ ਹਾਂ
ਹਾਂ, ਇੱਥੇ ਸਾਡੇ ਕੋਲੇ ਬੈਠੇ ਰਹੇ, ਅੱਧਾ ਘੰਟਾ ਲਾ ਕੇ ਗਏ ਇੱਥੇ, ਮੇਲਾ ਮੁੱਲਾ ਸਾਰਾ ਦੇਖ ਕੇ ਗਏ, ਉਤਸ਼ਾਹ ਦੇ ਕੇ ਗਏ ਪੂਰਾ।
ਹਾਂ ਹਾਂ, ਹੂੰ ਹੂੰ।
ਹਾਂ, ਵਧੀਆ ਇੰਜੋਏ ਕਰਕੇ ਗਏ।
ਤੇ ਹੋਰ ਠੀਕ ਆ ਬਾਈ, ਧੰਨਵਾਦ।
ਚਲੋ ਸਾਰੇ ਮੇਲੇ ਦੇ ਧੰਨਵਾਦ, ਤੁਹਾਡਾ ਵੀ ਧੰਨਵਾਦ ਜਿਹੜਾ ਕੱਢ ਕੇ
ਤੁਹਾਡਾ ਵੀ ਧੰਨਵਾਦ ਹੈ ਜਿਹੜਾ ਸਾਰਿਆਂ ਇੱਕ ਮੇਲੇ ਨੂੰ, ਜਿਹੜਾ ਮੇਲਾ ਇਹਨੂੰ ਲੋਕਾਂ ਨੂੰ
ਹਾਂਜੀ
ਘਰੇ
ਤੁਹਾਡਾ ਜਿਹੜਾ ਚੈਨਲ ਹੈ,
ਹਾਂ
ਬੈਠਿਆਂ ਨੂੰ, ਲੋਕਾਂ
ਚੈਨਲ ਹੈ
ਚੈਨਲ ਦਿਖਾ ਰਹੇ ਹੋ,
ਨੂੰ ਜਿਹੜੇ ਨਹੀਂ ਆਏ ਉਹਨਾਂ ਨੂੰ
ਹਾਂਜੀ ਹਾਂ,
ਹੂੰ ਘਰ ਬੈਠਿਆਂ ਨੂੰ ਵੀ
ਵੀ ਦਿਖਾ ਰਹੇ ਹੋ।
ਹੂੰ ਬਿਲਕੁਲ।
ਦਿਖਾ ਰਹੇ ਹੋ, ਤੁਹਾਡਾ ਖਾਸ ਕਰਕੇ
ਹਾਂਜੀ ਹਾਂਜੀ ਹਾਂਜੀ
ਤੁਹਾਡੇ ANAKH ਚੈਨਲ ਦਾ ਬਹੁਤ ਬਹੁਤ ਧੰਨਵਾਦ ਬਾਈ।
ਤੁਹਾਡਾ ਧੰਨਵਾਦ ਹੈ।
ਹਾਂਜੀ।
ਅਸੀਂ ਤਾਂ ਆਪਣੇ ਸਾਰੇ ਜਿੰਨੇ ਦੋਸਤ ਮਿੱਤਰ ਯਾਰ ਆ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਬਾਈ ਦਾ ਉਤਸ਼ਾਹ ਵਧਾਓ, ਹੌਸਲਾ ਇਹਨਾਂ ਨੂੰ ਦਿਓ, ਇਹਨਾਂ ਵੱਧ ਤੋਂ ਵੱਧ ਸ਼ੇਅਰ ਕਰੋ।
ਠੀਕ ਹੈ ਜੀ, ਤੇ ਚੈਨਲ ਨਾਲ ਜੁੜੋ ਤੇ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਬਾਈ ਜੀ ਆਪਣੇ ਇਲਾਕੇ ਦੇ ਨੇ, ਆਪਣੇ ਨੇੜਲੇ ਪਿੰਡਾਂ ਦੇ ਨੇ, ਸਕਲੱਦੀ ਤੋਂ ਆ ਬਾਈ, ਪਹਿਲਾਂ ਹੀ ਮਿਲਦੇ ਰਹਿੰਦੇ ਨੇ। ਤੇ ਵੀਰ ਵਧੀਆ ਆਪਣਾ ਸ਼ਰੀਫ ਤੇ ਇਮਾਨਦਾਰ ਬੰਦਾ ਹੈਗਾ, ਵਧੀਆ ਮਿਲਣਸਾਰ ਹੈਗਾ, ਹਰ ਇੱਕ ਦੀ ਮੰਨ ਲਾ ਵਧੀਆ ਗੱਲਬਾਤ ਤੇ ਜੋ ਵੀ ਹੈਗੇ ਧਿਆਨ ਨਾਲ ਸੁਣ ਕੇ ਆਪਣਾ ਲੋਕਾਂ ਅੱਗੇ ਤੁਸੀਂ ਪੇਸ਼ ਕਰਦੇ ਹੋ।
ਹਾਂਜੀ ਹਾਂਜੀ,
ਤੁਹਾਡਾ ਬਹੁਤ ਬਹੁਤ ਵੀ ਧੰਨਵਾਦ। ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਤੁਹਾਡਾ ਜਿਹੜਾ ANAKH ਚੈਨਲ ਹੈ ਦਿਨ ਦੁੱਗਣੀ ਤੇ ਰਾਤ ਚੌਗੁਣੀ ਤੇ ਤਰੱਕੀ ਕਰੇ ਤੇ ਵਧੀਆ ਆਹ ਲੋਕਾਂ ਨੂੰ ਜਿਹੜੇ ਸੁਨੇਹੇ ਆ, ਜਿਵੇਂ ਮੇਲਿਆਂ ਦੇ ਹੋ ਗਏ ਜਾਂ ਜੋ ਵੀ ਹੋ ਗਏ, ਇਹ ਚੀਜ਼ਾਂ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਰਹੋ ਜੀ।
thank you ਬਾਈ ਜੀ, thank you,
ਧੰਨਵਾਦ ਜੀ।
Thank you ਜੀ। ਸਤਿ ਸ਼੍ਰੀ ਅਕਾਲ ਭੈਣ ਜੀ, ਕਿਵੇਂ ਲੱਗਿਆ ਇੱਥੇ ਤਲਵੰਡੀ ਸ੍ਰੀ ਦਮਦਮਾ ਸਾਹਿਬ ਆ ਕੇ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਾਨੂੰ ਬਹੁਤ ਵਧੀਆ ਲੱਗਿਆ ਜੀ। ਸਾਨੂੰ ਪ- ਅ, ਸਾਡੇ ਸ਼੍ਰੀ ਗੁ- ਅ, ਸ਼੍ਰੀ ਆਪਣੇ ਮੁਕਤਸਰ ਸਾਹਿਬ ਵੀ ਬਹੁਤ ਵੱਡਾ ਮੇਲਾ ਲੱਗਦਾ ਹੈ, ਪਰ ਉੱਥੇ ਥੋੜ੍ਹਾ ਜਿਹਾ ਲੇਡੀਜ਼ ਨੂੰ ਲੈ ਕੇ ਘੱਟ ਹੀ ਲੈ ਕੇ ਜਾਂਦੇ ਹੈਗੇ।
ਹਾਂਜੀ ਹਾਂਜੀ
ਤਾਂ ਪਹਿਲੀ ਵਾਰ ਹੋਇਆ ਹੈ ਵੀਰ ਜੀ ਜਗਦੀ ਅ, ਜਗਦੇਵ ਸਿੰਘ ਜੀ ਹੁਣਾਂ ਦਾ ਲੱਗਿਆ ਹੋਇਆ ਇੱਥੇ, ਅ, ਆਇਆ ਹੋਇਆ ਟੈਂਟ ਲੱਗਿਆ ਹੋਇਆ ਉਹਨਾਂ ਨੇ, ਆਹ ਘੋੜਾ ਵੀ ਉਹਨਾਂ ਦਾ ਆਇਆ ਹੋਇਆ, ਤੇ ਉਹਨਾਂ ਨੇ ਕਿਹਾ ਤੁਸੀਂ ਜ਼ਰੂਰ ਆਇਓ।
ਹਾਂਜੀ, ਬਿਲਕੁਲ, ਹਾਂਜੀ ਬਿਲਕੁਲ।
ਅਸੀਂ ਫਿਰ ਉਹਨਾਂ ਦੇ ਕਰਕੇ ਦੇਖਣ ਆਏ ਹਾਂ ਸਪੈਸ਼ਲ।
ਦੇਖੋ ਦੋਸਤੋ, ਇੱਥੇ ਭੈਣਾਂ ਵੀ ਪਹੁੰਚੀਆਂ ਤੇ ਛੋਟੀਆਂ ਛੋਟੀਆਂ ਬੱਚੀਆਂ ਵੀ ਪਹੁੰਚੀਆਂ ਇਸ ਮੇਲੇ ਦਾ ਆਨੰਦ ਮਾਣਨ ਲਈ ਨਾ।
ਮੇਲਾ ਤਾਂ ਬਹੁਤ ਵਧੀਆ ਲੱਗਿਆ ਜੀ।
ਅੱਛਾ, ਕੀ ਕੋਈ ਨਵਾਂ ਕੀ ਦੇਖਿਆ ਇੱਥੇ?
ਇੱਥੇ ਬਹੁਤ ਸਾਰੇ ਘੋੜੇ ਦੇਖੇ। ਵੈਸੇ ਅਸੀਂ ਸ਼ਹਿਰ 'ਚ ਰਹਿੰਦੇ ਹਾਂ ਤਾਂ ਘੋੜੇ ਦੇਖਣੇ ਔਖੇ ਹੋ ਜਾਂਦੇ ਆ, ਪਰ ਇੱਥੇ ਬਹੁਤ ਸਾਰੇ ਘੋੜੇ ਦੇਖੇ ਤੇ ਉਹਨਾਂ ਬਾਰੇ ਸਿੱਖਿਆ ਮਿਲੀ।
ਅੱਛਾ ਅੱਛਾ, ਸ਼ਹਿਰ ਤੋਂ ਆਏ ਤੁਸੀਂ?
ਹਾਂਜੀ।
ਦੇਖੋ ਸ਼ਹਿਰ ਵਾਲੇ ਬੱਚਿਆਂ ਨੂੰ ਵੀ ਉਤਸ਼ਾਹ ਇਸ ਦਮਦਮਾ ਸਾਹਿਬ ਮੇਲੇ ਦਾ ਨਾ। ਚਲੋ ਠੀਕ ਹੈ ਬੇਟੇ, thank you, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਲੱਗਿਆ ਜੀ ਮੇਲਾ ਜੀ ਇਹ?
ਵਧੀਆ ਲੱਗਾ ਜੀ, ਅਸੀਂ ਤਾਂ ਅੱਜ ਹੀ ਆਉਂ ਤਾਂ।
ਅੱਛਾ, ਅੱਜ ਮਤਲਬ ਕਿ ਮੇਲਾ ਵਿਛੜ ਰਿਹਾ ਅੱਜ ਤਾਂ, ਤੇ ਅਸੀਂ ਵੀ ਅੱਜ ਹੀ ਆਏ, ਅਸੀਂ ਵੀ ਲੇਟ ਹੋ ਗਏ।
ਹਾਂ, ਉਹ ਤਾਂ ਮਿਲ ਹਾਂ ਹਾਂ ਬਸ ਉਹ ਸ਼ੌਂਕ ਸ਼ੌਂਕ ਵਜੋਂ ਆ ਗਏ ਜੀ, ਮੈਂ ਕਿਹਾ ਚੱਲ ਦੇਖ ਆਈਏ।
ਅੱਛਾ, ਕਿਹੜੀ ਥਾਂ ਤੋਂ ਆਏ ਹੋ?
ਆਹੀ ਪਿੰਡ ਜੱਜਰੀ ਆਸੇ।
ਅੱਛਾ, ਫਿਰ ਤੁਸੀਂ ਤਾਂ ਬਾਂਹ ਉੱਪਰ ਦੀ ਇੱਥੇ ਨੇੜੇ ਹੈ ਤੇ ਆਏ ਹੋ ਅੱਜ ਬਾਈ।
ਹਾਂਜੀ ਹਾਂਜੀ ਹਾਂਜੀ, ਬਸ ਮਿਸਤਰੀ ਲਾ ਖੜੇ ਘਰੇ ਤੇ ਅੱਜ ਮੈਂ ਕਿਹਾ ਚੱਲ ਦੇਖ ਆਈਏ, ਬੈਠੇ ਬੈਠੇ ਮਾਂ ਚੱਲ ਕੇ ਦੇਖ ਆਈਏ।
ਅੱਛਾ, ਤੇ ਅੱਛਾ, ਨਹੀਂ ਨਹੀਂ ਵਧੀਆ ਕੀਤਾ, ਕੋਈ ਜਾਣਕਾਰੀ ਮਿਲਦੀ ਹੈ ਕੋਈ ਦੇਖਣ ਨੂੰ ਨਾ।
ਹਾਂ ਹਾਂ, ਨਹੀਂ ਨਹੀਂ, ਠੀਕ ਹੈ ਜੀ, ਭੈਣ ਭਾਈ ਮਿਲਦਾ ਰਹਿੰਦਾ ਜੀ।
ਹਾਂ ਹਾਂ ਹਾਂ, ਇਹ ਤਾਂ ਹੈ।
ਵੱਡੀ ਗੱਲ ਆ, ਤੁਹਾਡੇ ਮੇਲਾ ਕਿੱਥੇ ਹੁੰਦੇ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਲੱਗਿਆ ਮੇਲਾ ਜੀ?
ਸਤਿ ਸ੍ਰੀ ਅਕਾਲ। ਠੀਕ ਹੈ ਜੀ, ਵਧੀਆ ਹੈ।
ਜਿਹੜੇ ਮੇਲੇ ਤੁਹਾਡੇ ਵੇਲੇ ਲੱਗਦੇ ਸੀ ਤੇ ਅੱਜ ਦੇ ਮੇਲਿਆਂ 'ਚ ਕੀ ਫਰਕ ਲੱਗਦਾ ਜੀ?
ਨਹੀਂ, ਇਹ ਉਹੀ ਮਾਹੌਲ ਜਿਹਾ ਬਣਦਾ ਜਾਂਦਾ ਹੈ ਜੀ। ਹੁਣ ਪਹਿਲਾਂ ਇਹ ਤੋਂ ਥੋੜਾ ਜ਼ਿਆਦਾ ਚੰਗਾ ਠੀਕ ਸੀਗਾ ਤੇ ਹੁਣ ਵੀ ਉਹੀ ਮਾਹੌਲ ਬਣਦਾ ਜਾਂਦਾ ਪਹਿਲਾਂ।
ਅੱਛਾ, ਦੇਖੋ ਬਾਪੂ ਨੇ ਜਿਵੇਂ ਦੱਸਿਆ ਕਿ ਪਹਿਲਾਂ ਵਾਲੇ ਮੇਲਿਆਂ ਵਾਂਗੂ ਵੀ ਮਾਹੌਲ ਹੁਣ ਬਣਦਾ ਜਾ ਰਿਹਾ ਹੈਗਾ।
ਹਾਂ ਹਾਂ, ਨਹੀਂ ਠੀਕ ਹੈ, ਨਹੀਂ ਠੀਕ ਹੈ, ਠੀਕ ਹੈ ਜੀ, ਵਧੀਆ ਹੈ।
ਬਹੁਤ ਵਧੀਆ ਵੀ ਇਹ ਲੋਕ ਨਵੇਂ ਮੁੰਡੇ ਜਿਹੜੇ ਆ ਰਹੇ ਇਸ ਕੰਮ ਦੇ ਵਿੱਚ ਹਨਾ। ਹਾਂ, ਵੀ ਨਸ਼ੇ ਤੋਂ ਬਚਦੇ ਆ, ਬੁਰਾਈਆਂ ਤੋਂ ਬਚਦੇ ਆ, ਵੀ ਇਹਨਾਂ ਚੀਜ਼ਾਂ ਨਾਲ ਜੁੜਦੇ ਆ ਹਨਾ।
ਹਾਂ, ਅੱਛਾ, ਹਾਂ, ਸਹੀ ਗੱਲ, ਸਹੀ ਗੱਲ ਹੈ ਜੀ।
ਵੀ ਆਹ ਗੱਲ ਤੁਸੀਂ ਬਹੁਤ ਵਧੀਆ ਕਹੀ ਆ ਵੀ ਲੋਕ ਜੁੜ ਰਹੇ ਆ, ਵੀ ਪੁਰਾਣਾ ਮਾਹੌਲ ਸਿਰਜਦਾ ਜਾ ਰਹੇ ਆ ਹੌਲੀ ਹੌਲੀ ਲੋਕ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ, ਆ ਜਾਣਗੇ ਦੁਬਾਰੇ ਹੌਲੀ।
ਹਾਂ, ਤੇ ਹੋਰ ਕੀ ਕਹਿਣਾ ਚਾਹੋਗੇ ਨਵੇਂ ਮੁੰਡਿਆਂ ਵਾਸਤੇ?
ਬਸ ਠੀਕ ਹੈ ਜੀ, ਹੋਰ ਤਾਂ ਕਹਿਣਾ ਨਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ, ਵਧੀਆ ਜੀ, ਬਹੁਤ ਵਧੀਆ।
ਕਿਵੇਂ ਲੱਗਿਆ ਜੀ ਮੇਲਾ? ਅੱਛਾ, ਅੱਜ ਹੀ ਆਏ ਕਿ ਪਹਿਲਾਂ ਵੀ ਗੇੜਾ ਮਾਰਿਆ ਜੀ?
ਐਤਕੀ ਆਏ ਹਾਂ ਤਾਂ।
ਅੱਛਾ, ਅੱਜ ਹੀ ਆਏ ਹੋ ਜੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਲੱਗਿਆ ਜੀ ਮੇਲਾ?
ਮੇਲਾ ਬਹੁਤ ਵਧੀਆ ਜੀ।
ਤੇ ਅੱਜ ਹੀ ਆਏ ਹੋ ਕਿ ਪਹਿਲਾਂ ਹੀ ਮਾਰੇ ਚੱਕਰ?
ਅੱਜ ਹੀ ਆਏ ਆ ਜੀ ਪਹਿਲੇ ਦਿਨ। ਬਹੁਤ ਵਧੀਆ ਆਨੰਦ ਹੈ ਜੀ, ਚੰਗੇ ਜਾਨਵਰ ਹੈ ਜੀ ਤੇ ਚੰਗੇ ਵਾਤਾਵਰਨ ਹੈ, ਬਹੁਤ ਵਧੀਆ ਹੈ ਮੇਲੇ ਦਾ ਜਿਹੜਾ।
ਅੱਛਾ, ਹਾਂ ਹਾਂ, ਅੱਛਾ, ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਹੋ?
ਲਹਿਰੀ ਤੋਂ ਆਏ ਆ ਜੀ।
ਅੱਛਾ, ਲਹਿਰੀ ਤੋਂ।
ਹਾਂਜੀ।
ਅੱਛਾ, ਹਾਂ।
ਹਾਂਜੀ।
ਰਾਜਾ ਬਿੰਗ
ਘੋੜਿਆਂ ਨੂੰ ਸਵਾਲ ਬੜਾ ਘੱਟ ਕੀਤੇ ਆ ਉਹ।
ਹੈ।
ਉਹਨਾਂ ਨੂੰ ਸਵਾਲ ਘੱਟ ਕੀਤੇ।
ਹਾਂਜੀ ਦੋਸਤੋ, ਅੱਜ ਅਸੀਂ ਲੋਕਾਂ ਦੇ ਰਿਵਿਊ ਲੈਤੇ ਵੀ ਮੇਲੇ ਦੇ ਪ੍ਰਬੰਧ ਕਿਵੇਂ ਸੀ, ਮੇਲਾ ਕਿਵੇਂ ਸੀ, ਕਿੰਨਾ ਕੁ ਮੇਲਾ ਭਰਿਆ ਸੀਗਾ। ਤੇ ਤੁਸੀਂ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕੋਈ ਜੋ ਭਰਾ ਮੇਲੇ ਤੇ ਨਹੀਂ ਪਹੁੰਚ ਸਕੇ ਤਾਂ ਉਹ ਘਰੇ ਬੈਠੇ ਮੇਲੇ ਦਾ ਆਨੰਦ ਮਾਣ ਸਕਣ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟਾਂ ਰਾਹੀਂ ਦੱਸੋ ਆਪਦੀ ਰਾਏ। ਧੰਨਵਾਦ।